ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਦੁਕਾਨ ਦਾ ਸ਼ਟਰ ਤੋੜ ਕੇ ਇੱਕ ਲੁਟੇਰਾ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ ਅਰਸਲ ਇੱਕ ਡੇਰੀ ਦੀ ਦੁਕਾਨ ਦੇ ਉੱਤੇ ਰਾਤ ਦੇ ਵੇਲੇ ਇਹ ਵਿਅਕਤੀ ਦਾਖਲ ਹੁੰਦਾ ਹੈ ਤੇ ਇਸ ਦੀ ਵਾਰਦਾਤ ਦੀ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਜਦੋਂ ਡੇਰੀ ਦੇ ਮਾਲਕ ਨੂੰ ਸਵੇਰੇ ਪਤਾ ਲੱਗਿਆ ਤਾਂ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਤੇ ਅੰਦਰ ਜਾ ਕੇ ਪਤਾ ਲੱਗਾ ਕਿ ਡੇਰੀ ਦੇ ਵਿੱਚੋਂ ਦੇਸੀ ਘਿਓ ਤੇ ਖੋਏ ਤੋਂ ਇਲਾਵਾ ਲੱਖਾਂ ਰੁਪਏ ਦਾ ਕੈਸ਼ ਵੀ ਗਾਇਬ ਸੀ ਤੇ ਨੇੜੇ ਦੇ ਦੁਕਾਨਦਾਰਾਂ ਨੇ ਰੋਸ ਦੇ ਵਿੱਚ ਕਿਹਾ ਹੈ ਕਿ ਰਾਤ ਨੂੰ ਪੁਲਿਸ ਦੀ ਗਸ਼ਤ ਘੱਟ ਹੋਣ ਦੇ ਚਲਦੇ ਚੋਰਾਂ ਦੇ ਹੌਸਲੇ ਇੰਨੇ بلند ਹੋ ਗਏ ਨੇ ਕਿ ਆਇਦਨ ਵਾਰਦਾਤਾਂ ਹੋ ਰਹੀਆਂ ਨੇ ਤੇ ਇਸ ਲਈ ਪੁਲਿਸ ਆਪਣੀ ਗਸ਼ਤ ਵਧਾਵੇ ਤੇ ਡੇਰੀ ਦੇ ਉੱਪਰ ਚੋਰੀ ਕਰਨ ਵਾਲੇ ਵਿਅਕਤੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕੀਤਾ ਜਾਵੇ। ਸ੍ਰੀ ਜੀ ਆ ਸਾਹਮਣੇ ਕਾਊਂਟਰ 'ਤੇ ਉਹਨਾਂ ਨੇ ਮੇਰੇ ਫੜੇ ਰੱਖਿਆ ਸੀ। ਤੇ ਜਦੋਂ ਮੈਂ ਵੇਖਿਆ ਛੱਡ ਇੰਨਾ ਤਾਂ ਚੁੱਕਿਆ ਸੀ ਤੇ ਮੈਂ ਮੇਰਾ ਚੋਰੀ ਹੋ ਗਈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗਲੇ ਚਾਰੇ ਤਾਰੇ ਟੁੱਟੇ ਸੀ। ਦਲੇ ਦੇ ਵੀ ਤੇ ਜਦੋਂ ਮੈਂ ਬਾਅਦ ਚ ਦੇਖਿਆ ਤੇ ਮੇਨੇ ਘਿਓ ਦੇ ਖਾਨੇ ਸਾਰੇ ਖਾਲੀ ਸੀ। ਤੇ ਫ੍ਰਿਜ ਚੋਂ ਵੀ ਉਹਨਾਂ ਘਿਓ ਕੱਢਿਆ ਮੱਖਣ ਕੱਢਿਆ ਤੇ ਕੋਈ ਸਵਾ 1 ਲੱਖ ਰੁਪਈਆ ਨਾਲ ਸੀਗਾ। ਕੋਈ 70 80 ਕਿਲੋ ਘਿਓ ਹੀਗਾ। ਡੱਬੇ ਤੇ ਖੁੱਲਾ। ਕੋਈ 15 20 ਕਿਲੋ ਮੱਖਣ ਹੀ। ਕੋਈ ਸਵਾ 2 2.5 ਲੱਖ ਦੇ ਰੁਪਏ ਦਾ ਨੁਕਸਾਨ ਹੋਇਆ। ਦਿਖਾ ਕੇ ਰਿਪੋਰਟ ਦੇ ਕੇ ਆਈ। ਪੁਲਿਸ ਦੋ ਬੰਦੇ ਆਏ ਸੀਗੇ। ਮੇਰੇ ਮੌਕੇ ਤੇ ਮੈਂ ਮੇਰੀ ਮੰਗਿਆ ਵੀ ਉਹ ਚੋਰ ਫੜੇ ਜਾਂ ਤਾਂ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਮੇਰਾ ਕੈਸ਼ ਵੀ ਵਾਪਸੀ ਦਿੱਤਾ ਜਾਵੇ ਤੇ ਮੇਰਾ ਘਿਓ ਵੀ ਵਾਪਸੀ ਦਿੱਤਾ ਜਾਵੇ ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰੇ ਚੌਪੜਾ ਚੌਂਗ ਦੇ ਖੜੇ ਆ ਜੀ ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ ਜਿਹਦੇ ਵਿੱਚ ਸਵਾ ਦੋ ਲੱਖ ਰੁਪਏ ਨਗਦ ਲੈ ਗਏ ਤੇ 60 ਕਿਲੋ ਘਿਓ ਲੈ ਗਏ ਆ ਤੇ ਚੌਪੜਾ ਚੌਂਗ ਜਿਹੜਾ ਵਾ ਫਟੇਗਾ ਚੂੜੀਆਂ ਦਾ ਦਿਲ ਕਿਹਾ ਜਾਂਦਾ ਵਾ ਅਸੀਂ ਜਦੋਂ ਫੇਰੇ ਆਏ ਫੋਨ ਆਇਆ ਇਹਨਾਂ ਦਾ ਸ਼ਹਿਰ ਆਂਦਾ ਕਿ ਚੋਰੀ ਹੋ ਗਈ ਆ ਆਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਉਹਦੇ ਵਿੱਚ ਦੇਖਿਆ ਕਿ ਚੋਰ ਆਇਆ ਉਹਨੇ ਤਾਲਾ ਤੋੜਿਆ ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ ਸੀਸੀਟੀਵੀ ਕੈਮਰਾ ਤੁਸੀਂ ਚੈੱਕ ਕਰੋਗੇ ਤੇ 20 ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ ਲਾ ਕੇ ਪੂਰੀ ਰੀਜ ਦੇ ਨਾਲ ਉਹਨੇ ਦੋ ਤੋੜੇ ਘੋਦੇ ਭਰੇ ਆ ਸਾਰੇ ਗੱਲੇ ਤੋੜੇ ਆ ਪੈਸੇ ਕੱਢ ਕੇ ਖੜੇ ਆ ਔਰ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ ਅੱਗੇ ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਗ ਰਹੀਆਂ ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਸ ਦੀ ਗੱਡੀ ਜਿਹੜੀ ਹੈ ਇੱਕ ਤਨਾਤ ਕੀਤੀ ਜਾਵੇ ਜਾਂ ਪੀਸੀਆ ਦੀ ਟੀਮ ਤਨਾਤ ਕੀਤੀ ਜਾਵੇ ਤਾਂ ਜੋ ਇੱਥੋਂ ਦੇ ਚੋਪੜਾ ਚੌਂਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣੋ ਜੀ ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ ਸ਼ਹਿਰਦਾਰੀ ਆ ਵੇਖੋ ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਸ ਵਾਲਾ ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੁ ਪੁੱਛ ਕੇ ਵੇਖ ਲੋ ਨਾ ਕੋਈ ਦਿਨੇ ਕਰਦਾ ਨਾ ਕੋਈ ਰਾਤ ਨੂੰ ਕਰਦਾ ਹੀ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਆਂਦੀ ਸਾਰੇ ਬਿਆਰ ਕੇ ਪੁੱਛ ਕੇ ਵੇਖ ਲੋ ਸਾਰੇ ਸ਼ਹਿਰ ਚ ਘੁੰਮ ਕੇ ਵੇਖ ਲੋ ਕਿਤੇ ਨਾਕਾ ਨਹੀਂ ਜੇ ਲੱਗਾ ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ ਠੀਕ ਨਹੀਂ ਗੱਲ ਇੱਥੇ ਕਿਸੇ ਨੂੰ ਡਰੀ ਨਹੀਂ ਹੈਗਾ ਕਿੰਨੀਆਂ ਚੋਰੀਆਂ ਹੋਡੀਆਂ ਇੱਥੇ ਫਦੇ ਘੜਚਾ ਦੋ ਲੱਖ ਲੱਖ ਦਾ ਹੋ ਰਿਹਾ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ ਇਹ ਕੌਣ ਭਰੇਗਾ ਜਗਬਾਣੀ ਟੀਵੀ ਲਈ ਬਸ਼ੰਬਰ ਬੇਟੋ ਦੀ ਰਿਪੋਰਟ